ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਸਵੇਰ ਦੇ ਸਵਾ ਨੌ ਦਾ। ਤਰੀਕ ਅੱਜ ਹੈਗੀ ਆ ਸਤਾਈ ਦਸੰਬਰ ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਅੱਜ ਮੈਂ ਵੀਡੀਓ ਜੀ ਮੇਰੀ ਲੇਟ ਹੋ ਗਈ ਬਹੁਤ ਜ਼ਿਆਦਾ, ਕੱਲ੍ਹ ਮੈਥੋਂ ਵੀਡੀਓ ਬਣੀ ਨਹੀਂ। ਕੱਲ੍ਹ ਆਪਣੇ ਘਰ ਆਏ ਹੋਏ ਸੀ ਰਿਸ਼ਤੇਦਾਰ, ਮੰਮੀ ਦਾ ਪਤਾ ਲੈਣ, ਉਹਦਾ ਕਰਕੇ ਨਾ ਫਿਰ ਮੈਥੋਂ ਟਾਈਮ ਹੀ ਨਹੀਂ ਮਿਲਿਆ। ਕੱਲ੍ਹ ਦੁਪਹਿਰੇ ਸੋਚਿਆ ਸੀ ਵੀਡੀਓ ਸ਼ੁਰੂ ਕਰਨ ਦਾ ਤੇ ਕੱਲ੍ਹ ਵੀਡੀਓ ਸ਼ੁਰੂ ਨਹੀਂ ਹੋ ਪਾਈ ਮੈਥੋਂ ਦੁਪਹਿਰ ਦੇ ਟਾਈਮ। ਤੇ ਬਾਕੀ ਫਿਰ ਆਥਣ ਦੇ ਹਨਾ ਕੰਮ ਧੰਦੇ ਸੀ, ਉਹਨਾਂ 'ਚ ਉਲਝ ਗਈ ਤੇ ਉਹਦਾ ਕਰਕੇ ਮੈਨੂੰ ਇਹ ਸੀਗਾ ਵੀ ਸਵੇਰ ਦੀ ਵੀ ਤਿਆਰੀ ਕਰਕੇ ਰੱਖਣੀ ਸੀ, ਕਿਉਂਕਿ ਅੱਜ ਬਣਾਉਣੇ ਸੀਗੇ ਆਪਾਂ ਸਵੇਰੇ ਆਲੂ ਦੇ ਪਰੌਂਠੇ। ਅੱਜ ਸਵੇਰੇ ਆਪਾਂ ਬਣਾ ਲਏ ਆ, ਖਾ ਵੀ ਲਏ ਆ। ਤੇ ਅਰਮਾਨ ਕਰਕੇ, ਕਿਉਂਕਿ ਹਨਾ ਬੱਚੇ ਨੂੰ ਹੁੰਦਾ, ਕਿਉਂਕਿ ਅਰਮਾਨ ਨਾ ਜਿਵੇਂ ਗਾਜਰ ਮਟਰ ਹੋ ਗਿਆ, ਆਲੂ ਗੋਭੀ ਹੋ ਗਿਆ, ਇਹ ਸਬਜ਼ੀਆਂ ਬਿਲਕੁਲ ਨਹੀਂ ਖਾ ਕੇ ਖੁਸ਼। ਮੈਂ ਹਨਾ ਅੱਗੇ ਵੀ ਕਾਫੀ ਵਾਰ ਤੁਹਾਡੇ ਨਾਲ ਸ਼ੇਅਰ ਕਰਿਆ, ਪਰੌਂਠੇ ਖਾ ਲੈਂਦਾ, ਗੋਭੀ ਦੇ ਪਰੌਂਠੇ ਖਾ ਲੈਂਦਾ, ਮੂਲੀ ਦੇ ਪਰੌਂਠੇ ਖਾ ਲੈਂਦਾ, ਪਰ ਇਹਨਾਂ ਸਬਜ਼ੀਆਂ ਨੂੰ ਖਾ ਕੇ ਖੁਸ਼ ਨਹੀਂ। ਗੋਭੀ 'ਚ ਵੀ ਆਲੂ ਆਲੂ ਕੱਢ ਕੇ ਖਾ ਲੈਣੀ ਆ, ਸਾਗ ਜ਼ਰੂਰ ਖਾ ਲੈਂਦਾ। ਤੇ ਸਾਗ ਹਨਾ ਰੋਜ਼-ਰੋਜ਼ ਨਹੀਂ ਹੁੰਦਾ, ਜਦੋਂ ਆਪਾਂ ਧਰਦੇ ਹਾਂ, ਜ਼ਿਆਦਾ ਨਹੀਂ ਧਰਦੇ ਤੇ ਉਹ ਵੀ ਦੋ ਤਿੰਨ ਦਿਨ 'ਚ ਖਤਮ ਹੋ ਜਾਂਦਾ। ਹੁਣ ਫੇਰ ਮੈਂ ਸੋਚ ਰਹੀ ਸੀ ਵੀ ਇੱਕ ਦਿਨ ਸਾਗ ਬਣਾ ਲਈਏ, ਵੀ ਚੱਲ ਦੋ ਤਿੰਨ ਡੰਗਾਂ ਦਾ ਹਨਾ, ਵਿੱਚ ਦੀ ਸਬਜ਼ੀ ਬਣਾ ਲਈ, ਵਿੱਚ ਦੀ ਚਲੋ ਸਾਗ ਖਾ ਲਿਆ। ਤੇ ਬਾਕੀ ਹੁਣ ਸਵੇਰ ਦੇ ਜਿਹੜੇ ਕੰਮ ਧੰਦੇ ਆ ਮੇਰੇ ਉਹ ਵੀ ਨਿਬੜ ਗਏ ਨੇ। ਰੋਟੀ ਪਾਣੀ ਖਾ ਲਿਆ, ਭਾਂਡੇ ਭੁੰਡੇ ਮਾਂਜ ਲਏ, ਰਸੋਈ ਵੀ ਮੈਂ ਸਾਫ਼ ਕਰਤੀ, ਬਸ ਝਾੜੂ ਲਾਉਣਾ ਰਹਿੰਦਾ। ਅੱਜ ਠੰਡ ਵੀ ਬਹੁਤ ਜ਼ਿਆਦਾ, ਹਵਾ ਬਹੁਤ ਚੱਲ ਰਹੀ ਅੱਜ ਪੱਲੜ ਵੀ ਨਹੀਂ ਆਪਾਂ ਚੱਕੇ ਹੈਗੇ, ਪਸ਼ੂ ਵੀ ਨਹੀਂ ਹਲੇ ਬਾਹਰ ਕੱਢੇ। ਤੇ ਮਸ਼ੀਨ ਵੀ ਮੈਂ ਕੱਪੜੇ ਚਲਾਤੀ ਮਸ਼ੀਨ, ਕੱਪੜੇ ਆਪਣੇ ਜ਼ਿਆਦਾ ਨਹੀਂ ਸੀਗੇ, ਇੱਕ ਪਰਾਗਾ ਹੀ ਸੀ, ਮਤਲਬ ਬਸ ਇੱਕ ਵਾਰੀ ਚ ਧੁਲ ਜਾਣਗੇ ਸਾਰੇ ਕੱਪੜੇ, ਤੇ ਜ਼ਿਆਦਾ ਹੈ ਨਹੀਂ ਸੀਗੇ। ਤੇ ਬਾਕੀ ਮੰਮੀ ਅੰਦਰ ਹੀ ਬੈਠੇ ਨੇ ਹਲੇ, ਮੰਮੀ ਨੂੰ ਬਾਹਰ ਨਹੀਂ ਕੱਢਿਆ ਹਨਾ, ਕਿਉਂਕਿ ਠੰਡ ਹੈਗੀ, ਤੇ ਉਹਨਾਂ ਨੂੰ ਬਾਥਰੂਮ ਵਗੈਰਾ ਕਰਵਾ ਕੇ ਅੰਦਰ ਵਾਪਸ ਬਿਠਾਤਾ। ਤੇ ਉਹਨਾਂ ਦਾ ਕਿਨੂਆ ਬਣਨਾ ਰੱਖਿਆ ਹੋਇਆ ਹੈਗਾ ਤੇ ਉਹ ਬਣ ਜੂਗਾ, ਫਿਰ ਉਹ ਖਵਾ ਦਾਂਗੇ। ਉਸ ਤੋਂ ਬਾਅਦ ਉਹਨਾਂ ਦੀ ਦਵਾਈ ਵਗੈਰਾ ਜਿਹੜੀ ਖਾਲੀ ਪੇਟ ਵਾਲੀ ਦਵਾਈ ਉਹ ਆਪਾਂ ਦੇਤੀ ਆ। ਅਰਮਾਨ ਇੱਕ ਮਿੰਟ ਆ ਦੇਖ ਕੇ ਆਈ, ਗੈਸ ਹੌਲੀ ਕਰਦੀ ਕਿਨੂਆ ਵਾਲਾ, ਥੱਲੇ ਨਾ ਲੱਗ ਜੇ। ਮੱਚਿਆ ਤਾਂ ਨਹੀਂ ਪਾਣੀ? ਬਸ ਇਹਨੂੰ ਹੌਲੀ ਕਰ ਦੇ। ਹਾਂਜੀ, ਤੇ ਬਾਕੀ ਹੋਰ ਬਸ ਅੱਜ ਆਪਣੇ ਕੰਮ ਧੰਦੇ ਨਿਬੜਿਆ ਤੇ ਸ਼ਾਮ ਨੂੰ ਦੇਖਦੇ ਹਾਂ ਕੀ ਬਣਾਉਣੇ ਆ ਦਾਲ ਸਬਜ਼ੀ, ਉਹਦੀ ਤਿਆਰੀ ਕਰਕੇ ਰੱਖ ਲਾਂਗੇ ਹਨਾ। ਸਾਜਰੀ ਇਹ ਹੁੰਦਾ ਵੀ ਦਿਨ ਛੋਟੇ ਨੇ ਤੇ ਆਥਣੇ ਵੇਲੇ ਫਿਰ ਠੰਡ ਹੋ ਜਾਂਦੀ, ਤੁਹਾਨੂੰ ਪਤਾ ਹੀ ਆਪਣੀ ਇੱਥੇ ਉੱਪਰ ਚਾਦਰਾਂ ਚੁੱਦਰਾਂ ਤੇ ਨਹੀਂ ਪਾਈਆਂ, ਬਾਹਰ ਚੁੱਲ੍ਹੇ ਤੇ ਬਣਾਉਣੇ ਆਂਗੇ ਤੇ ਫਿਰ ਐਂ ਹੁੰਦਾ ਵੀ ਠੰਡੇ ਠੰਡ ਹੋਣ ਤੋਂ ਪਹਿਲਾਂ ਪਹਿਲਾਂ ਜਿਹੜਾ ਵੀ ਚਲੋ ਆਪਦਾ ਕੰਮ ਨਿਬੇੜ ਕੇ ਅੰਦਰ ਸਾਰੇ ਚਲੇ ਜਾਈਏ, ਫਿਰ ਸਵੇਰੇ ਵੀ ਉੱਠਣਾ ਹੁੰਦਾ, ਫਿਰ ਨੀਂਦ ਨਹੀਂ ਹਨਾ ਪੂਰੀ ਹੁੰਦੀ। ਰਾਤ ਤਾਂ ਮੈਂ ਬਹੁਤ ਵਾਰੀ ਉੱਠੀ, ਰਾਤ ਨਾ ਆਪਣੀ ਇੱਕ ਪਸ਼ੂ ਨੂੰ ਵਾਰ-ਵਾਰ ਖਾਂਸੀ ਆਈ ਆ ਰਹੀ ਸੀ, ਖੰਘ ਆਉਂਦੀ ਸੀ।
ਤੇ ਮੈਨੂੰ ਐ ਹੋ ਗਿਆ ਵੀ ਇੰਨਾ ਜ਼ਿਆਦਾ ਕਿਉਂ ਖੰਘ ਰਹੀ ਆ। ਮੈਂ, ਤੁਸੀਂ ਯਕੀਨ ਨਹੀਂ ਕਰਨਾ, ਮੈਂ ਪੌਣਾ ਘੰਟਾ ਤਾਂ ਅੰਦਰ ਹੀ ਖੜੀ ਰਹੀ ਇੱਕ ਵਾਰੀ ਤਾਂ, ਯਾਨੀ ਵਿੱਚੋਂ ਕਾਫੀ ਵਾਰ ਉੱਠੀ, ਵਾਰ-ਵਾਰ ਨੀਂਦ ਖੁੱਲ੍ਹ ਜੇ ਜਦੋਂ ਵਾਰ-ਵਾਰ ਖੰਘੇ। ਤੇ ਇੱਕ ਆਪਣੀ ਨਾ ਮੱਝ ਦੇ ਕੱਲ੍ਹ ਅੱਖਾਂ ਦੇ ਵਿੱਚ ਥੋੜ੍ਹੀ ਪ੍ਰੋਬਲਮ ਆ ਗਈ ਸੀ, ਇਨਫੈਕਸ਼ਨ ਜਿਹੀ ਹੋ ਗਈ ਸੀ, ਉਹ ਨਾ ਉਹਦੇ ਟੀਕਾ ਭਰਾਇਆ ਸੀਗਾ ਤਾਂ ਡਾਕਟਰ ਕਹਿੰਦਾ ਵੀ ਹੋ ਸਕਦਾ ਵੀ ਉਹਦਾ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ, ਤੇ ਇਹਦੇ ਇੰਜੈਕਸ਼ਨ ਵਗੈਰਾ ਵੈਸੇ ਲਾਤੇ ਕੱਲ੍ਹ, ਹੁਣ ਫਰਕ ਆ ਅੱਗੇ ਨਾਲੋਂ। ਤੇ ਮੈਨੂੰ ਉਹਦਾ ਫਿਕਰ ਸੀਗਾ, ਮੈਂ ਕਿਹਾ ਕਿਤੇ ਉਹ ਉਸੇ ਨੂੰ ਨਾ ਜ਼ਿਆਦਾ ਪ੍ਰੋਬਲਮ ਆ ਰਹੀ ਹੋਵੇ, ਉਹਦਾ ਕਰਕੇ ਵਾਰ-ਵਾਰ ਉੱਠ ਉੱਠ ਦੇਖੀ ਗਈ। ਤੇ ਬਾਕੀ ਆਪਣੀ ਇੱਕ ਜੀ ਭੈਣ ਉਹ ਵੀ ਵੀਡੀਓ ਪਾਉਂਦੇ ਨੇ, ਜਿਹੜੀ ਅੱਜ ਆਪਾਂ ਹਨਾ ਗੱਲ ਕਰਦੇ ਹਾਂ। ਤੇ ਮੈਂ ਉਸ ਭੈਣ ਦੀਆਂ ਕਾਫੀ ਵਾਰ ਵੀਡੀਓਜ਼ ਦੇਖੀਆਂ, ਤੁਸੀਂ ਵੀ ਦੇਖੀਆਂ ਹੋਣਗੀਆਂ ਹਨਾ, ਮੁੰਡੀ ਫੈਮਿਲੀ ਵਲੌਗਸ ਵਾਲੇ ਨੇ। ਤੇ ਉਹ ਭੈਣ ਨੇ ਆਪਦੀ ਇੱਕ ਵੀਡੀਓ ਸ਼ੇਅਰ ਕੀਤੀ ਹੋਈ, ਕਹਿੰਦੀ ਵੀ ਸਾਡੇ ਨਾਲ ਵੀ ਨੱਬੇ ਲੱਖ ਦੀ ਕਹਿੰਦੇ ਠੱਗੀ ਲੱਗ ਗਈ। ਤੇ ਉਹ ਭੈਣ ਵੀ ਬਹੁਤ ਡਟ ਕੇ ਆਪਦੇ ਬੱਚਿਆਂ ਦੇ ਹੱਕ ਲਈ ਖੜੀ ਆ ਹਨਾ, ਤੇ ਉਹਨਾਂ ਦਾ ਵੀ ਬਹੁਤ ਜੀਣਾ ਹਰਾਮ ਕੀਤਾ ਹੋਇਆ ਹਨਾ। ਤੇ ਉਹ ਵਿਚਾਰੀ ਉਹ ਵੀ ਬਹੁਤ ਯਾਨੀ ਕਿ ਉਹਨਾਂ ਦੇ ਹਸਬੈਂਡ ਵੀ ਬਹੁਤ ਵਿਚਾਰੇ ਭੋਲੇ ਜਿਹੇ ਨੇ, ਤੇ ਜਿਹੜੇ ਨਰਮ ਹੁੰਦੇ ਹਨਾ, ਨਰਮਾਂ ਨੂੰ ਹੀ ਉਹ ਲੱਗਦੇ ਨੇ ਠੱਡੇ, ਤੇ ਚੁਸਤ ਚਲਾਕ ਤਾਂ ਗੋਝੀਆਂ ਕਰਕੇ ਜਮ੍ਹਾਂ ਕਰ ਜਾਂਦੇ ਨੇ। ਤੇ ਗੋਝੀਆਂ ਵੀ ਫਿਰ ਕਹਿੰਦੇ ਕੀਤੀਆਂ ਹੋਈਆਂ ਕੰਮ ਨਹੀਂ ਆਉਂਦੀਆਂ, ਇਹ ਵੀ ਫਿਰ ਪਤਾ ਨਹੀਂ ਜਾ ਕੇ ਪਰਮਾਤਮਾ ਕਦੋਂ ਕਿੱਥੇ ਕਿਹੜੇ ਟਾਈਮ ਕਿਸ ਚੀਜ਼ ਦੇ ਵਿੱਚ ਕੱਢਦਾ। ਸੋ ਚਲਾਕੀਆਂ ਵੀ ਕਹਿੰਦੇ ਬੰਦਿਆਂ ਨਾਲ ਤਾਂ ਬੰਦਾ ਕਰ ਲੈਂਦਾ, ਰੱਬ ਮੂਹਰੇ ਚਲਾਕੀਆਂ ਨਹੀਂ ਚੱਲਦੀਆਂ। ਰੱਬ ਤਾਂ ਫਿਰ ਜਦੋਂ ਨਿਬੇੜੇ ਕਰਨ ਤੇ ਆਉਂਦਾ ਕਹਿੰਦੇ ਫਿਰ ਉਦੋਂ ਬੰਦੇ ਦਾ ਮਾਰਿਆ ਥੱਪੜ ਭੁੱਲ ਜਾਂਦਾ, ਰੱਬ ਦਾ ਮਾਰਿਆ ਨਹੀਂ ਭੁੱਲਦਾ। ਸੋ ਭੈਣ ਵੀ ਆਪਣਾ ਆਪ ਬਹੁਤ ਖਪਾਉਂਦੀ ਆ ਹਨਾ, ਤੇ ਵੀ ਸਾਡੇ ਬੱਚਿਆਂ ਦਾ ਆਹ ਹੱਕ ਮਾਰ ਲਿਆ, ਇੱਦਾਂ ਮਾਰ ਲਿਆ। ਆਪਣੀ ਵੀ ਕਈ ਵਾਰੀ ਉਹ ਵੀਡੀਓ ਦੇਖਦੇ ਨੇ ਤੇ ਕਈ ਵਾਰੀ ਕਮੈਂਟ ਕਰਦੇ ਨੇ, ਤੇ ਮੈਂ ਵੀ ਉਹਨਾਂ ਦੀ ਕਈ ਕਈ ਵਾਰੀ ਵੀਡੀਓ ਦੇਖਦੀ ਹਾਂ ਤੇ ਸੁਣ ਕੇ ਦੁੱਖ ਜਿਹਾ ਬੜਾ ਹੁੰਦਾ ਹਨਾ, ਕਿਉਂਕਿ ਜਿਹੜੀ ਚੀਜ਼ ਆਪਦੇ ਨਾਲ ਹੋਈ ਹੋਵੇ ਜਦੋਂ ਕਿਸੇ ਦੇ ਨਾਲ ਹੋਈ ਹੁੰਦੀ ਆ ਨਾ, ਤਾਂ ਆਪਾਂ ਸੁਣਦੇ ਹਾਂ ਤਾਂ ਫਿਰ ਐਂ ਲੱਗੂਗਾ ਵੀ ਇਹ ਤਾਂ ਸਾਡੀ ਕੋਈ ਕਹਾਣੀ ਆ ਹਨਾ, ਵੀ ਸਾਡੇ ਨਾਲ ਹੀ ਰਿਲੇਟ ਹੁੰਦੀ ਆ। ਸੋ ਉਹ ਭੈਣ ਵੀ ਵਿਚਾਰੀ, ਪਰ ਵਧੀਆ ਗੱਲ ਆ ਆਪਦੇ ਹੱਕ ਵਾਸਤੇ ਹਨਾ ਲੜਨਾ ਆਪਦੇ ਬੱਚਿਆਂ ਦੇ, ਕਿਉਂਕਿ ਕਿਸੇ ਦਾ ਹੱਕ ਖੋਹਣਾ ਨਹੀਂ ਤੇ ਆਪਦਾ ਛੱਡਣਾ ਨਹੀਂ, ਇਹ ਵੀ ਮਹਾਰਾਜ ਨੇ ਆਪਾਂ ਨੂੰ ਸਿੱਖਿਆ ਦਿੱਤੀ ਆ। ਤੇ ਉਹਨੂੰ ਵੀ ਬਹੁਤ ਯਾਨੀ ਕਿ ਉਹਦੇ ਕੁਛ ਹੈਗੇ ਨੇ ਹਨਾ ਜਿਹੜੇ ਜੀਣ ਨਹੀਂ ਦਿੰਦੇ, ਠਿੱਠ ਕਰਿਆ ਪਿਆ। ਤੇ ਫਿਰ ਜਦੋਂ ਉਹਨਾਂ ਦੀਆਂ ਘਟਨਾਵਾਂ ਸੁਣਦੇ ਆ ਨਾ, ਤਾਂ ਫਿਰ ਉਦੋਂ ਕਿਤੇ ਨਾ ਕਿਤੇ ਆਪਦੇ ਨਾਲ ਸੰਬੰਧਿਤ ਜਿਹੀਆਂ ਲੱਗਦੀਆਂ, ਬੜਾ ਤਕਲੀਫ ਹੁੰਦੀ ਹੈ ਵੀ ਵਾਕਈ ਹਨਾ ਇਸ ਦੁਨੀਆ ਦੇ ਵਿੱਚ ਮੈਨੂੰ ਲੱਗਦਾ ਬਹੁਤ ਆਪਾਂ ਸੋਚਦੇ ਹਾਂ ਆਪਣੇ ਨਾਲ ਹੀ ਬਹੁਤ ਇਹੋ ਜਿਹੇ ਪਰਿਵਾਰ ਆ ਜਿਨ੍ਹਾਂ ਨਾਲ ਠੱਗੀਆਂ ਹੋਈਆਂ ਨੇ, ਜਿਨ੍ਹਾਂ ਇਹ ਚੀਜ਼ਾਂ ਹੋਈਆਂ, ਜਿਨ੍ਹਾਂ ਦੇ ਹੱਕ ਮਾਰੇ ਗਏ ਹਨਾ, ਜਿਨ੍ਹਾਂ ਦਾ ਹੱਕ ਦੂਸਰੇ ਰੱਖ ਜਾਂਦੇ ਨੇ। ਤੇ ਪਰ ਸਬਰ ਕਹਿੰਦੇ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਨਾ, ਪਰਮਾਤਮਾ ਹੀ ਕਰਦਾ ਨਿਬੇੜੇ। ਸੋ ਭੈਣੇ ਤੂੰ ਵੀ ਅਗਰ ਵੀਡੀਓ ਦੇਖਦੀ ਆ ਨਾ, ਟੈਨਸ਼ਨ ਨਾ ਲੈ, ਉਹ ਪਰਮਾਤਮਾ ਤੇ ਛੱਡ ਦੇ। ਵਾਹਿਗੁਰੂ ਜਦੋਂ ਨਿਬੇੜਾ ਕਰਨ ਤੇ ਆਊਗਾ ਨਾ, ਤੇਰਾ ਮਾਰਿਆ ਹੋਇਆ ਥੱਪੜ ਉਹ ਭੁੱਲ ਜਾਣਗੇ, ਲੇਕਿਨ ਰੱਬ ਦਾ ਮਾਰਿਆ ਹੋਇਆ ਨਹੀਂ ਭੁੱਲਦੇ। ਜਦੋਂ ਰੱਬ ਨਿਬੇੜੇ ਕਰਨ ਤੇ ਆਉਂਦਾ, ਉਦੋਂ ਫਿਰ ਬੰਦਾ ਪਛਤਾਉਂਦਾ, ਉਦੋਂ ਫਿਰ ਸੋਚਦਾ ਜੇ ਅਸੀਂ ਆਹ ਚੀਜ਼ ਨਾ ਕਰਦੇ, ਆਹ ਗਲਤੀ ਨਾ ਕਰਦੇ, ਉਦੋਂ ਅਹਿਸਾਸ ਹੁੰਦਾ ਵੀ ਅਸੀਂ ਫਲਾਨੇ ਨਾ ਕੀਤਾ ਤਾਂ ਆਹ ਚੀਜ਼ ਹੋ ਗਈ, ਹਨਾ। ਤਾਂ ਤੂੰ ਵੀ ਪਰਮਾਤਮਾ ਤੇ ਯਕੀਨ ਰੱਖ, ਵਾਹਿਗੁਰੂ ਮਿਹਰ ਕਰੂਗਾ, ਹਨਾ। ਤੇ ਬਾਕੀ ਤੇਰੀ ਵੀਡੀਓਸ ਮੈਂ ਵੀ ਦੇਖਦੀ ਹੁੰਦੀ ਹਾਂ ਕਈ ਵਾਰੀ, ਤੇ ਵੈਸੇ ਮੈਨੂੰ ਜ਼ਿਆਦਾ ਟਾਈਮ ਤਾਂ ਮਿਲਦਾ ਨਹੀਂ ਹੁਣ, ਤੁਹਾਨੂੰ ਪਤਾ ਹੀ ਆ ਨਾ, ਕਿਉਂਕਿ ਕੰਮ ਦੇ ਵਿੱਚ ਬਿਜ਼ੀ ਹੁੰਦੇ ਆ ਤੇ ਟਾਈਮ ਹੀ ਨਹੀਂ ਮਿਲਦਾ। ਇੱਕ ਦਿਨ ਬਹੁਤ ਛੋਟੇ ਆ, ਗਰਮੀਆਂ 'ਚ ਤਾਂ ਦਿਨ ਵੱਡੇ ਹੁੰਦੇ ਆ ਤੇ ਟਾਈਮ ਹੀ ਟਾਈਮ ਹੁੰਦਾ ਨਾ। ਸਰਦੀਆਂ 'ਚ ਤਾਂ ਕੰਮ ਕਰਦੇ ਆ ਫਿਰ ਤਾਂ ਨਹੀਂ ਠੰਡ ਲੱਗਦੀ, ਨਹੀਂ ਤਾਂ ਜੇ ਬਹਿ ਕੇ ਵਾਲਾ ਕੰਮ ਹੁੰਦਾ ਠੰਡ ਹੀ ਨਹੀਂ ਚੜ੍ਹਨੋਂ ਹਟਦੀ। ਸੋ ਕਈ ਵਾਰੀ ਮੇਰੇ ਸਾਹਮਣੇ ਆ ਜਾਂਦੀ ਹੈ ਵੀਡੀਓ, ਹਨਾ, ਤੇ ਫਿਰ ਮੈਂ ਦੇਖਦੀ ਹਾਂ, ਤੇ ਤੇ ਕਿਉਂਕਿ ਮੈਨੂੰ ਨਾ ਆਪਦੀ ਪਰਿਵਾਰ ਦੀ ਕਹਾਣੀ ਜਿਹੀ ਲੱਗਦੀ ਹੈ ਜਦੋਂ ਮੈਂ ਉਹਨਾਂ ਦੀਆਂ ਗੱਲਾਂ ਸੁਣਦੀ ਹਾਂ। ਸੋ ਕਹਿਣਾ ਤਾਂ ਬਹੁਤ ਸੌਖਾ ਹਨਾ, ਆਪਾਂ ਕਹਿ ਦਾਂਗੇ ਵੀ ਸਬਰ ਕਰ ਲਓ, ਛੱਡੋ, ਹਨਾ, ਪਰ ਕਹਿੰਦੇ ਹੁੰਦੇ ਆ ਜਿਹਤੇ ਬੀਤਦੀ ਆ ਉਹ ਜਾਣਦਾ, ਤੇ ਸਬਰ ਕਰਨਾ ਬਹੁਤ ਔਖਾ ਹੁੰਦਾ। ਤੇ ਚਲੋ ਪਰਮਾਤਮਾ ਨੇ ਜੋ ਕਿਸਮਤ 'ਚ ਲਿਖਿਆ ਹੁੰਦਾ ਨਾ, ਉਹ ਹੋ ਕੇ ਰਹਿੰਦਾ, ਤੇ ਜੇ ਉਹ ਕਰਨ ਤੇ ਆ ਜੇ ਤਾਂ ਪਲਾਂ ਵਿੱਚ ਦੁੱਖ ਵੀ ਕੱਟ ਸਕਦਾ, ਪਲਾਂ ਵਿੱਚ ਜ਼ਿੰਦਗੀਆਂ ਵੀ ਬਦਲ ਸਕਦਾ। ਸੋ ਉਹ 'ਤੇ ਹੀ ਭਰੋਸਾ ਹੈ। ਮੇਰੇ ਨਾਲ ਤਾਂ ਬਹੁਤ ਇੱਦਾਂ ਦੀਆਂ ਭੈਣਾਂ ਜੁੜੀਆਂ ਹੋਈਆਂ। ਮੈਂ ਜਦੋਂ ਕੁਛ ਇੱਦਾਂ ਦੀ ਵੀਡੀਓ ਸ਼ੇਅਰ ਕਰਦੀ ਹਾਂ ਤਾਂ ਬਹੁਤ ਭੈਣਾਂ ਦੇ ਨਾ ਕਮੈਂਟ ਆਉਂਦੇ ਆ ਵੀ ਭੈਣ ਸਾਡੇ ਨਾਲ ਵੀ ਇੱਦਾਂ ਹੋਇਆ, ਸਾਡੇ ਨਾਲ ਵੀ ਇੱਦਾਂ ਹੋਇਆ, ਹਨਾ। ਤੇ ਕਿਉਂਕਿ ਨਾ ਅੱਜ ਦੇ ਟਾਈਮ 'ਚ ਦੁਖੀ ਲੋਕ ਜ਼ਿਆਦਾ ਨੇ, ਸੁਖੀ ਲੋਕ ਘੱਟ ਨੇ। ਤੇ ਕਿਉਂਕਿ ਕਲਯੁੱਗ ਦਾ ਜ਼ਮਾਨਾ, ਠੱਗੀਆਂ, ਬੇਈਮਾਨੀਆਂ ਇਹ ਸਿਖਰਾਂ ਤੇ ਹੈ ਇੱਕ ਕਿਸਮ ਨਾਲ, ਤੇ ਹਰ ਘਰ ਵਿੱਚ ਹੀ ਸਮਝ ਲਓ ਤਕਰੀਬਨ ਇਹ ਚੀਜ਼ ਹੋਈ ਵੀ ਆ, ਹਨਾ। ਕਿਸੇ ਘਰ ਵਿੱਚ ਵੱਡੇ ਦਾ ਹੱਕ ਮਾਰਿਆ ਜਾਂਦਾ, ਕਿਸੇ ਘਰ ਵਿੱਚ ਛੋਟੇ ਦਾ ਮਾਰਿਆ ਜਾਂਦਾ। ਤੇ ਚਲੋ ਜਿਹੜਾ ਜ਼ਿਆਦਾ ਚੁਸਤ ਚਲਾਕ ਹੁੰਦਾ, ਕਾਂ ਵਾਂਗੂ, ਕਾਂ ਬਹੁਤ ਚੁਸਤ ਚਲਾਕ ਹੁੰਦਾ ਹਨਾ। ਜਿਵੇਂ ਇੱਕ ਚਿੜੀ ਤੇ ਕਾਂ ਨੇ ਖੇਤੀ ਕਰੀ, ਚਿੜੀ ਵਿਚਾਰੀ ਨੇ ਫਸਲ ਸਾਰੀ ਸਾਂਭੀ, ਹਨਾ, ਤੇ ਕਾਂ ਉਹਨੂੰ ਜਦੋਂ ਚਿੜੀ ਕਿਹਾ ਕਰੀਏ ਚੱਲ ਵੀ ਆਪਾਂ ਹਨਾ ਪਾਣੀ ਲਾ ਦਈਏ, ਰੇਹ ਸਪਰੇਅ ਪਾ ਦਈਏ ਵੀ ਆਪਣੀ ਫਸਲ ਵਧੀਆ ਹੋ ਜੂ, ਤਾਂ ਕਾਂ ਨੇ ਕਹਿ ਦੇਣਾ ਚੱਲ ਚਿੜੀਏ ਮੈਂ ਆਇਆ, ਸੋਨੇ ਦੀ ਚੁੰਝ ਲਵਾ ਕੇ ਲਿਆਇਆ, ਹਨਾ, ਠੁੰਮ ਠੁੰਮ ਕਰਦਾ ਆਇਆ, ਪੈਰੀਂ ਮੋਜੇ ਪਾ ਕੇ ਆਇਆ। ਤੇ ਸ਼ਾਇਦ ਤੁਸੀਂ ਵੀ ਕਹਾਣੀ ਸੁਣੀ ਹੋਣੀ ਆ। ਤੇ ਉਹ ਵਿਚਾਰੀ ਚਿੜੀ ਨੇ ਸਾਰਾ ਕੰਮ ਨਿਬੇੜ ਲੈਣਾ, ਕਾਂ ਨੇ ਪਹੁੰਚਣਾ ਹੀ ਨਾ। ਤੇ ਕਾਂ ਉਸ ਉਸ ਦਿਨ ਪਹੁੰਚਿਆ ਜਦੋਂ ਫਸਲ ਵੱਢਣੀ ਸੀ, ਪੈਸੇ ਆਉਣੇ ਸੀ, ਕਿਉਂਕਿ ਕਾਂ ਚੁਸਤ ਸੀ, ਚਿੜੀ ਵਿਚਾਰੀ ਨਰਮ ਸੀ, ਹਨਾ। ਤੇ ਕਾਂ ਨੇ ਫਿਰ ਜਦੋਂ ਵੰਡ ਵੰਡਈਏ ਦਾ ਟਾਈਮ ਆਇਆ, ਦਾਣੇ ਰੱਖ ਲਏ ਤੇ ਚਿੜੀ ਨੂੰ ਵਿਚਾਰੀ ਨੂੰ ਦੇ ਤੇ ਜਿਹੜੀ ਮੱਕੀ ਬੀਜੀ ਹੋਈ ਸੀ ਉਹਦੇ ਜਿਹੜੇ ਮੱਕੀ ਦਾ ਜਿਹੜਾ ਛਿੱਲ ਜਿਹਾ ਉੱਤੇ ਹੁੰਦਾ ਹਨਾ, ਉਹ ਛਿਲਕਾ ਜਿਹਾ ਉਹ ਦੇਤਾ। ਆ ਗਿਆ ਭਾਈ ਮੀਂਹ, ਤੂਫਾਨ, ਝੱਖੜ, ਝੋਲਾ। ਫਿਰ ਪਰਮਾਤਮਾ ਨਿਮੇੜੇ ਕਰਦਾ, ਫਿਰ ਪਰਮਾਤਮਾ ਨੇ ਨਿਮੇੜੇ ਕਰੇ ਕਾਂ ਤੇ ਚਿੜੀ ਦੇ ਵੀ। ਤੇ ਜਦੋਂ ਮੀਂਹ ਆਇਆ, ਜਿਹੜੀ ਚਿੜੀ ਸੀ ਉਹ ਤਾਂ ਉਹ ਜਿਹੜੇ ਮੱਕੀ ਦੇ ਉਹ ਫੋਲਕ ਜਿਹੇ ਸੀ ਉਹਨਾਂ ਦੇ ਵਿੱਚ ਲੁੱਕ ਗਈ, ਬਚਾਅ ਹੋ ਗਿਆ ਉਹਦਾ।
ਤੇ ਜਿਹੜਾ ਕਾਂ ਸੀ ਉਹ ਹੁਣ ਕਿੱਥੇ ਲੁਕੇ, ਦਾਣਿਆਂ ਦੇ ਵਿੱਚ ਤਾਂ ਲੁਕ ਨਹੀਂ ਹੋਣਾ। ਤੇ ਵਿਚਾਰਾ ਫਿਰ ਉਹ ਮੀਂਹ ਪਿਆ, ਉਦੋਂ ਬਾਅਦ ਗੜੇ ਪਏ, ਕਾਂ ਮਰ ਗਿਆ, ਠੀਕ ਹੈ। ਤੇ ਫਿਰ ਜਿਹੜਾ ਚਿੜੀ ਸੀ ਉਹਨੇ ਫੋਲਕ ਜੇ ਵੀ ਰੱਖ ਲਏ ਤੇ ਜਿਹੜੇ ਦਾਣੇ ਸੀ ਉਹ ਵੀ ਰੱਖ ਲਏ। ਤੇ ਦੇਖੋ ਨਰਮ ਸੀ ਦਿਲ ਦੀ, ਹਨਾ, ਤੇ ਪਰਮਾਤਮਾ ਨੇ ਫਿਰ ਨਿਆਂ ਕੀਤਾ। ਤੇ ਇਸੇ ਤਰ੍ਹਾਂ ਹੀ ਇਨਸਾਨਾਂ ਦੀ ਜ਼ਿੰਦਗੀ 'ਚ ਹੁੰਦਾ। ਲੋਕ ਕਹਿੰਦੇ ਨੇ, ਕਈ ਮੈਨੂੰ ਇਦਾਂ ਦੇ ਕਮੈਂਟ ਆਉਂਦੇ, ਭੈਣਾਂ ਕਹਿੰਦੀਆਂ ਨਹੀਂ ਭੈਣੇ ਵੀ ਅੱਜ ਕੱਲ੍ਹ ਹਨਾ ਬੇਈਮਾਨਾਂ ਦਾ ਟਾਈਮ ਆ। ਨਹੀਂ ਭੈਣੇ, ਬੇਈਮਾਨਾਂ ਦਾ ਟਾਈਮ ਨਹੀਂ ਹੋ ਸਕਦਾ। ਜਿਹੜਾ ਇਨਸਾਨ ਅੱਜ ਚਲਾਕੀਆਂ ਕਰਦਾ ਉਹਦਾ ਹਾਲੇ ਵਕਤ ਚੱਲਦਾ, ਹਾਲੇ ਉਹਦੇ ਪੁੰਨ ਵਾਲੇ ਕੰਮ ਦਿਨ ਚੱਲ ਰਹੇ ਆ। ਜਿਸ ਦਿਨ ਉਹਦੇ ਬੇਈਮਾਨੀਆਂ ਦਾ ਹਿਸਾਬ ਸ਼ੁਰੂ ਹੋ ਗਿਆ, ਉਸ ਦਿਨ ਫਿਰ ਉਹ ਵੀ ਪਛਤਾਉਂਦਾ। ਸੋ ਸਬਰ ਰੱਖੋ। ਸੋ ਭੈਣੇ, ਅਗਰ ਅੱਜ ਤੁਸੀਂ ਵੀ ਮੇਰੀ ਵੀਡੀਓ ਦੇਖਦੇ ਹੋ ਹਨਾ, ਤੇ ਬਸ ਆਵਦੀ ਮਿਹਨਤ ਕਰੋ, ਆਪਦਾ YouTube ਤੇ ਕੰਮ ਕਰੋ ਤੇ ਦਫਾ ਕਰੋ, ਤੇ ਇਹੋ ਜਿਹਿਆਂ ਦਾ ਆਪ ਹੀ ਰੱਬ ਨਿਬੇੜਾ ਕਰਦਾ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।